ਚੰਡੀਗੜ੍ਹ ਡਿਪੂ ਦੇ ਮੁਲਾਜ਼ਮਾਂ ਨਾਲ ਕੀਤੀ ਜਾ ਰਹੀ ਧੱਕੇਸ਼ਾਹੀ ਦੇ ਵਿਰੋਧ ਦੇ ਵਿੱਚ ਅੱਜ ਬਠਿੰਡਾ ਦੇ ਬੱਸ ਸਟੈਂਡ ਵਿਖੇ ਸ- ਮੰਗਲਵਾਰ ਨੂੰ ਦਸ ਵਜੇ ਦੇ ਲਗਭਗ ਕੀਤੀ ਗਈ ਇੱਕ ਗੇਟ ਰੈਲੀ ਅਤੇ ਕਿਹਾ, ਪੰਜ ਤਰੀਕ ਨੂੰ ਜਨਰਲ ਮੇਜਰ ਮੈਨੇਜਰ ਪਟਿਆਲਾ ਦੇ ਦਫ਼ਤਰ ਦੇ ਬਾਹਰ ਦਿੱ- ਦਿੱਤਾ ਜਾਵੇਗਾ ਇੱਕ ਰੋਸ ਧਰਨਾ। ਮੰਗਲਵਾਰ ਨੂੰ ਦਸ ਵਜੇ ਦੇ ਲਗਭਗ ਬਠਿੰਡਾ ਦੇ ਬੱਸ ਸਟੈਂਡ ਵਿਖੇ ਗੇਟ ਰੈਲੀ ਕਰਦੇ ਹੋਏ ਮੁਲਾਜ਼ਮ ਆਗੂਆਂ ਨੇ ਬੋਲਦਿਆਂ ਕਿਹਾ ਕਿ ਚੰਡੀਗੜ੍ਹ ਡਿਪੂ ਦੇ ਮੁਲਾਜ਼ਮਾਂ ਦੇ ਨਾਲ ਮੈਨੇਜਮੈਂਟ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਜਿਸ ਦੇ ਰੋਸ ਵਜੋਂ ਉਹਨਾਂ ਵੱਲੋਂ ਅੱਜ ਪੂਰੇ ਪੰਜਾਬ ਦੇ ਅੰਦਰ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਆਉਣ ਵਾਲੀ ਪੰਜ ਤਰੀਕ ਨੂੰ, ਪੰਜ ਅਗਸਤ ਨੂੰ ਉਹਨਾਂ ਵੱਲੋਂ ਜਨਰਲ ਮੈਨੇਜਰ ਪਟਿਆਲਾ ਦੇ ਦਫ਼ਤਰ ਦੇ ਬਾਹਰ ਰੋਸ ਧਰਨਾ ਦਿੱਤਾ ਜਾਵੇਗਾ।
ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਅਨ, ਕੀ ਮਾਮਲਾ?
ਮੇਰਾ ਨਾਮ ਕੁਲਵੰਤ ਸਿੰਘ, ਸੀਨੀਅਰ ਮੀਤ ਪ੍ਰਧਾਨ, ਪੰਜਾਬ ਪਨਬੱਸ P R T C conductor worker union ਪੱਚੀ ਗਿਆਰਾਂ ਬ੍ਰਾਂਚ ਬਠਿੰਡਾ।
ਕੀ ਮਾਮਲਾ ਹੈ?
ਮਾਮਲਾ ਇਹ ਆ ਵੀ ਇੱਕ ਤਾਂ ਚੰਡੀਗੜ੍ਹ ਡਿਪੂ ਦੇ ਜਿਹੜੇ ਜਿਹੜਾ ਉੱਥੋਂ ਦਾ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਵਰਕਰਾਂ ਨੂੰ ਕਾਫੀ ਸਮੇਂ ਤੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਦੇ ਸਬੰਧ ਵਿੱਚ ਦੋ ਤਿੰਨ ਵਾਰ ਡਿਪੂ ਬੰਦ ਵੀ ਹੋ ਚੁੱਕਿਆ ਹੈ। ਐਮਡੀ ਨਾਲ, ਸੈਕਟਰੀ ਟਰਾਂਸਪੋਰਟ ਨਾਲ ਜਾਂ ਹੋਰ ਉੱਚ ਅਧਿਕਾਰੀ ਨਾਲ ਮੀਟਿੰਗਾਂ ਵੀ ਹੋਈਆਂ, ਪਰ ਉੱਥੋਂ ਦੀ ਮੈਨੇਜਮੈਂਟ ਦਾ ਜਿਹੜਾ ਅੜੀਅਲ ਰਵੱਈਆ ਉਹ ਬਿਲਕੁਲ ਬਰਕਰਾਰ ਹੈ ਵੀ ਉਹ ਵਰਕਰਾਂ ਨੂੰ ਜਿਹੜਾ ਬਣਦਾ ਓਵਰ ਟਾਈਮ ਹੈ ਉਹ ਨਹੀਂ ਦਿੱਤਾ ਜਾ ਰਿਹਾ, ਜਾਂ ਉਹਨਾਂ ਦੀਆਂ ਡਿਊਟੀਆਂ ਜਿਵੇਂ, ਕਿਉਂਕਿ ਕੱਚੇ ਵਰਕਰ ਹੀ ਜ਼ਿਆਦਾ ਜਿਹੜੇ ਰੂਟਾਂ ਤੇ ਚੱਲਦੇ ਨੇ ਤੇ ਉਹਨਾਂ ਦੀ ਜੋ ਮਤਲਬ ਜਿਵੇਂ ਉਹ ਚਾਹੁੰਦੇ ਨੇ ਵੀ ਇਸ ਤਰ੍ਹਾਂ ਦੇ ਰੂਟਾਂ ਤੇ ਅਸੀਂ ਡਿਊਟੀਆਂ ਕਰਨੀਆਂ ਚਾਹੁੰਦੇ ਹਾਂ, ਉਹਨਾਂ ਨੂੰ ਉਹਨਾਂ ਰੂਟਾਂ ਤੋਂ ਭਟਕਾ ਕੇ, ਜਾਣਬੁੱਝ ਕੇ ਹੋਰ ਰਸਤੇ ਤੇ ਭੇਜ ਕੇ, ਗਲਤ ਰੂਟਾਂ ਤੇ ਭੇਜ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤੇ ਜਿਵੇਂ ਕਿ ਉੱਥੋਂ ਦਾ ਡਿਪੂ ਪ੍ਰਧਾਨ ਹੈ, ਉਹਦੀ ਛੋਟੀ ਜਿਹੀ ਬੇਟੀ ਹੈ, ਉਹਨੂੰ ਵੀ ਧਮਕਾਇਆ ਗਿਆ ਵੀ ਤੂੰ ਆਪਣੇ ਪਾਪਾ ਨੂੰ ਕਹਿ ਵੀ ਪ੍ਰਧਾਨਗੀ ਤੋਂ ਪਿੱਛੇ ਹਟ ਜਾ, ਨਹੀਂ ਤਾਂ ਰਿਜ਼ਲਟ ਮਾੜੇ ਆਉਣਗੇ। ਵੀ ਉਹ ਚਾਹੇ ਕਿਸੇ ਨੇ ਵੀ ਕਿਹਾ ਹੈ, ਉੱਥੋਂ ਦੇ ਕਿਸੇ ਵੀ ਅਧਿਕਾਰੀ ਨੇ ਕਿਹਾ, ਉਹ ਬਹੁਤ ਮਾੜੀ ਗੱਲ ਏ। ਫਿਰ ਉੱਥੋਂ ਦੇ ਅਧਿਕਾਰੀਆਂ ਦੇ ਖਿਲਾਫ ਜਿਹੜੇ ਮਤਲਬ ਕਿ ਕਰਪਸ਼ਨ ਦੇ ਜਿਹੜੇ ਸਬੂਤ ਸੀ, ਉਹ ਐਮਡੀ ਸਾਹਿਬ ਨੂੰ, ਚੇਅਰਮੈਨ ਸਾਹਿਬ ਨੂੰ ਬਕਾਇਦਾ ਦਿੱਤੇ ਨੇ, ਪਰ ਫਿਰ ਵੀ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਈ। ਉਹ ਉਸੇ ਤਰ੍ਹਾਂ ਸ਼ਰੇਆਮ ਖੁੱਲ੍ਹੇ ਘੁੰਮ ਰਹੇ ਨੇ ਤੇ ਪੱਚੀ ਗਿਆਰਾਂ ਦੇ ਜਥੇਬੰਦੀ ਦੇ ਜਿਹੜੇ ਵਰਕਰ ਨੇ ਜਾਂ ਲੀਡਰ ਨੇ, ਉਹਨਾਂ ਨੂੰ ਵਾਰ-ਵਾਰ ਟਾਰਗੇਟ ਕੀਤਾ ਜਾ ਰਿਹਾ ਹੈ। ਉਹਨਾਂ ਦੀਆਂ ਡਿਊਟੀਆਂ ਅਪਸੈਟ ਕਰਕੇ ਤੇ ਉਹਨਾਂ ਦਾ ਜਿਹੜਾ ਬਣਦਾ ਓਵਰ ਟਾਈਮ ਉਹ ਕੱਟਿਆ ਜਾ ਰਿਹਾ ਹੈ, ਜਿਸ ਦੇ ਸਬੰਧ ਦੇ ਵਿੱਚ ਅੱਜ ਸਮੂਹ ਡਿਪੂਆਂ ਦੇ ਗੇਟਾਂ ਤੇ ਗੇਟ ਰੈਲੀਆਂ ਕਰਕੇ ਅਸੀਂ ਸਰਕਾਰ ਤੱਕ, ਇਹ ਮੈਨੇਜਮੈਂਟ ਤੱਕ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਵੀ ਜੇਕਰ ਉਹਨਾਂ ਦਾ ਮਸਲਾ ਹੱਲ ਨਾ ਕੀਤਾ ਤਾਂ ਆਉਣ ਵਾਲੀ ਪੰਜ ਤਰੀਕ ਨੂੰ ਅਸੀਂ ਜਨਰਲ ਮੈਨੇਜਰ ਚੰਡੀਗੜ੍ਹ ਦੇ ਘਰ ਦੇ ਮੂਹਰੇ ਪੱਕਾ ਧਰਨਾ ਲਾ ਕੇ ਅਸੀਂ ਆਪਦਾ ਰੋਸ ਪ੍ਰਦਰਸ਼ਨ ਕਰਾਂਗੇ, ਜਿਸ ਦੀ ਜ਼ਿੰਮੇਵਾਰੀ ਜਿਹੜੀ ਉਹ ਸਰ- ਉੱਥੋਂ ਦੀ ਮੈਨੇਜਮੈਂਟ ਦੀ ਹੋਵੇਗੀ। ਜੇਕਰ ਸਰਕਾਰ ਜਾਂ ਮੈਨੇਜਮੈਂਟ ਨੇ ਕੋਈ ਵਧਵਾਂ ਐਕਸ਼ਨ ਕੀਤਾ ਤੇ ਨਾਲ ਦੀ ਨਾਲ ਪੰਜਾਬ ਦੇ ਸਤਾਈ ਦੇ ਸਤਾਈ ਡਿਪੂ ਸਮੇਤ ਰੋਡਵੇ ਬੰਦ ਕੀਤੇ ਜਾਣਗੇ। ਤੇ ਨਾਲ ਦੀ ਨਾਲ ਸਾਡਾ ਜਿਹੜਾ ਅਗਲਾ ਮਸਲਾ ਹੈ ਕਿ ਪੰਜਾਬ ਰੋਡਵੇ ਦੇ ਵਿੱਚ ਜਾਂ ਪੀਆਰਟੀਸੀ ਦੇ ਵਿੱਚ ਕੁਝ ਨਿੱਕੀਆਂ ਨਿੱਕੀਆਂ ਰਿਪੋਰਟਾਂ ਕਰਕੇ ਵਰਕਰ ਜਿਹੜੇ ਨੇ ਉਹ ਕੱਢ ਦਿੱਤੇ ਗਏ ਸੀ, ਉਹਨਾਂ ਨੂੰ ਬਲੈਕ ਲਿਸਟ ਜਾਂ ਅਪੀਲ ਰਿਜੈਕਟ ਕਰ ਦਿੱਤੀਆਂ ਗਈਆਂ ਸੀ। ਤਾਂ ਉਸ ਤੋਂ ਬਾਅਦ ਸਰਕਾਰ ਤੋਂ ਅਸੀਂ ਇੱਕ ਮੰਗ ਮਨਵਾਈ ਕਿ ਇਹਨਾਂ ਨੂੰ ਇੱਕ ਮੌਕਾ ਦੇ ਕੇ ਦੁਬਾਰਾ ਡਿਊਟੀਆਂ ਤੇ ਲਿਆ ਜਾਵੇ, ਤਾਂ ਸਰਕਾਰ ਨੇ ਉਸ ਦੇ ਵਿੱਚ ਸਹਿਮਤੀ ਜਤਾਈ ਵੀ ਇੱਕ ਮੌਕਾ ਅਸੀਂ ਹਰੇਕ ਨੂੰ ਦਿਆਂਗੇ, ਉਸ ਤੋਂ ਬਾਅਦ ਦੁਬਾਰਾ ਮੌਕਾ ਨਹੀਂ ਦਿੱਤਾ ਜਾਏਗਾ। ਤਾਂ ਰੋਡਵੇਜ਼ ਦੇ ਵਿੱਚ ਜਿੰਨੇ ਵਰਕਰ ਜਿਹੜੇ ਮੰਨ ਲਓ ਰਿਪੋਰਟਾਂ ਵਾਲੇ ਸੀ, ਚਾਰ ਸੌ ਰੁਪਏ ਤੱਕ ਜਾਂ ਪੰਦਰਾਂ ਲੀਟਰ ਡੀਜ਼ਲ ਤੱਕ ਰਿਪੋਰਟਾਂ ਵਾਲੇ ਵਰਕਰ ਸੀ, ਉਹਨਾਂ ਨੂੰ ਬੁਲਾ ਕੇ ਡਿਊਟੀਆਂ ਤੇ ਚੜ੍ਹਾ ਲਿਆ ਗਿਆ, ਪਰ ਜਿਹੜੀ ਪੀਆਰਟੀਸੀ ਮੈਨੇਜਮੈਂਟ ਹੈ ਉਹਨਾਂ ਵੱਲੋਂ ਅਜਿਹਾ ਨਹੀਂ ਕੀਤਾ। ਤਾਂ ਲਗਭਗ ਇੱਕ ਹਫ਼ਤਾ ਪਹਿਲਾਂ ਇੱਕ ਲੈਟਰ ਕੱਢੀ ਗਈ, ਜਿਹਦੇ ਵਿੱਚ ਸਿਰਫ ਉਹਨਾਂ ਨੇ ਬਲੈਕ ਲਿਸਟ ਵਰਕਰਾਂ ਨੂੰ ਡਿਊਟੀ ਤੇ ਲੈਣ ਦੀ ਗੱਲ ਕੀਤੀ ਤੇ ਜਿਹੜੇ ਅਪੀਲ ਰਿਜੈਕਟ ਹੋਈ ਜਿਨ੍ਹਾਂ ਦੀ, ਉਹਨਾਂ ਨੂੰ ਡਿਊਟੀ ਤੇ ਲੈਣ ਤੋਂ ਮਨਾ ਕਰ ਰਹੇ ਨੇ, ਤਾਂ ਜਿਹੜਾ ਕਿ ਬਿਲਕੁਲ ਸਰਾਸਰ ਧੱਕਾ ਹੈ, ਕਿਉਂਕਿ ਇੱਕ ਸੌ ਤੀਹ ਪੈਂਤੀ ਵਰਕਰ ਨੇ ਟੋਟਲ ਪੀਆਰਟੀਸੀ ਦੇ ਵਿੱਚ ਜਿਹੜੇ ਬਲੈਕ ਲਿਸਟ ਤੇ ਅਪੀਲ ਰਿਜੈਕਟ ਨੇ, ਤੇ ਜੇਕਰ ਇੰਨੇ ਵਰਕਰਾਂ ਨੂੰ ਦੁਬਾਰਾ ਮੌਕਾ ਦਿੱਤਾ ਜਾਏਗਾ ਤਾਂ ਉਹ ਸਰਕਾਰ ਦਾ ਵੀ ਗੁਣ ਗਾਉਣਗੇ ਤੇ ਕਿਤੇ ਨਾ ਕਿਤੇ ਆਪਦੇ ਪਰਿਵਾਰਾਂ ਦਾ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕਰ ਸਕਣਗੇ। ਪਰ ਜਿਹੜੀ ਪੀਆਰਟੀਸੀ ਦੀ ਮੈਨੇਜਮੈਂਟ ਹੈ, ਉਹ ਇਸ ਚੀਜ਼ ਨੂੰ ਮੰਨਣ ਦੇ ਲਈ ਰਾਜੀ ਨਹੀਂ। ਉਹ ਕਹਿ ਰਹੇ ਨੇ ਵੀ ਅਸੀਂ ਸਿਰਫ ਜਿਹੜੇ ਬੰਦਿਆਂ ਦੀਆਂ ਜਿਹੜੇ ਬਲੈਕ ਲਿਸਟ ਹੋਏ ਨੇ, ਉਹਨਾਂ ਨੂੰ ਰੂਟ ਤੇ ਲਵਾਂਗੇ, ਜਿਨ੍ਹਾਂ ਦੀਆਂ ਅਪੀਲਾਂ ਰਿਜੈਕਟ ਹੋ ਚੁੱਕੀਆਂ ਨੇ, ਉਹਨਾਂ ਨੂੰ ਅਸੀਂ ਦੁਬਾਰਾ ਮੌਕਾ ਨਹੀਂ ਦੇਣਾ। ਜਿਸ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਇੱਥੇ ਪ੍ਰਦਰਸ਼ਨ ਕੀਤਾ ਹੈ। ਉਹ ਸਾਥੀ ਸਾਡੇ ਵਿੱਚ ਸ਼ਾਮਲ ਨੇ। ਅਸੀਂ ਜਿਹੜਾ ਉਹਦੇ ਲਈ ਵੀ ਅਗਲਾ ਪ੍ਰੋਗਰਾਮ ਐਲਾਨ ਕਰਾਂਗੇ ਕਿ ਜੇਕਰ ਅਪੀਲ ਰਿਜੈਕਟ ਵਰਕਰਾਂ ਨੂੰ ਇੱਕ ਮੌਕਾ ਦੇ ਕੇ ਦੁਬਾਰਾ ਡਿਊਟੀ ਤੇ ਨਾ ਲਿਆ ਗਿਆ ਤਾਂ ਅਸੀਂ ਕੋਈ ਵੀ ਤਿੱਖਾ ਸੰਘਰਸ਼, ਵਧਵਾਂ ਐਕਸ਼ਨ ਕਰਨ ਦੇ ਲਈ ਤਿਆਰ ਰਵਾਂਗੇ, ਕਿਉਂਕਿ ਉਹ ਵਰਕਰ ਜਿਹੜੇ ਕਾਫੀ ਸਮਾਂ ਤੋਂ ਜਿਨ੍ਹਾਂ ਦੇ ਘਰਾਂ ਦੇ ਚੁੱਲ੍ਹੇ ਠੰਡੇ ਹੋਏ ਪਏ ਨੇ, ਉਹ ਵੀ ਸਰਕਾਰ ਤੋਂ ਇੱਕ ਆਸ ਰੱਖ ਕੇ ਬੈਠੇ ਨੇ ਕਿ ਸਾਨੂੰ ਇੱਕ ਮੌਕਾ ਦੇ ਕੇ, ਵਨ ਟਾਈਮ ਰਿਲੈਕਸੇਸ਼ਨ ਜਿਹੜੀ ਪਾਲਿਸੀ ਸਰਕਾਰ ਨੇ ਬਣਾਈ ਏ, ਉਹਦੇ ਤਹਿਤ ਸਾਨੂੰ ਇੱਕ ਮੌਕਾ ਦੇ ਕੇ ਵਿਭਾਗ ਦੇ ਵਿੱਚ ਦੁਬਾਰਾ ਡਿਊਟੀਆਂ ਤੇ ਲਿਆ ਜਾਵੇ।